ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਕਈ ਕਿਸਾਨ ਵੀਰਾਂ ਦੇ ਫੋਨ ਆ ਰਹੇ ਆ ਵੀ ਥੱਲੇ ਮੂੰਗੀ ਵੇਲੇ ਜਾਂ ਮੱਕੀ ਵੇਲੇ ਜਾਂ ਆਪਣੇ ਝੋਨੇ ਵੇਲੇ ਥੱਲੇ ਕੀ ਪਾਈਏ। ਕਿਸਾਨ ਵੀਰੋ, ਚਲੋ ਮੱਕੀ ਵੇਲੇ ਦੱਸਿਆ ਸੀ ਤੁਹਾਨੂੰ, ਉਹ ਵੀ ਦੱਸਤਾ, ਮੂੰਗੀ ਵੇਲੇ ਵੀ ਦੱਸਤਾ, ਪਰ ਕਈ ਕਿਸਾਨ ਵੀਰਾਂ ਨੂੰ ਜਿਹੜੇ ਚੀਜ਼ਾਂ ਐਸ ਐਮ ਐਸ ਗੋਲਡ ਬਾਰੇ ਦੱਸਿਆ, ਮੱਕੀ ਤਾਂ ਡੀ ਏ ਪੀ ਪੋਟਾਸ ਤੁਹਾਨੂੰ ਦੱਸ ਹੀ ਦਿੱਤਾ ਸੀਗਾ, ਮੈਗਨੀਸ਼ੀਅਮ, ਡੀ ਏ ਪੀ, ਪੋਟਾਸ, ਮੂੰਗੀ 'ਚ ਵੀ ਤੁਹਾਨੂੰ ਸੁਪਰ ਤੇ ਐਸ ਐਮ ਐਸ ਗੋਲਡ ਦਾ ਪੈ ਜੇ ਬੈਗ। ਪਰ ਕਈ ਕਿਸਾਨ ਵੀਰਾਂ ਨੂੰ ਐਸ ਐਮ ਐਸ ਗੋਲਡ ਚੱਲ ਜਿਹੜੇ ਨੇੜੇ ਵਾਲੇ ਆ ਉਹ ਲੈ ਕੇ ਜਾ ਰਹੇ ਆ, ਪਰ ਕਈ ਜਿਹੜੇ ਦੂਰ ਦੇ ਕਿਸਾਨ ਹੈ ਕਈ ਵਾਰੀ ਉਹਨਾਂ ਨੂੰ ਉਹ ਚੀਜ਼ ਨਹੀਂ ਮਿਲ ਰਹੀ। ਪਰ ਕਿਸਾਨ ਵੀਰੋ, ਉਹਦਾ ਇੱਕ ਹੱਲ ਲੱਭਿਆ ਵੀ ਉਹ ਚਲੋ ਸਾਰਿਆਂ ਕਿਤੇ ਹੀ ਚੀਜ਼ ਮਿਲ ਜੂਗੀ। ਤੇ ਕਿਸਾਨ ਵੀਰੋ, ਹੁਣ ਜਿਵੇਂ ਮੂੰਗੀ ਤੋਂ ਪਹਿਲਾਂ ਮੂੰਗੀ 'ਚ ਵੀ ਪਾ ਸਕਦੇ, ਚਲੋ ਮੂੰਗੀ 'ਚ ਜਿਹੜਾ ਨਹੀਂ ਮਿਲ ਰਿਹਾ ਤੁਹਾਨੂੰ ਝੋਨੇ ਵੇਲੇ ਪਾ ਲਿਓ। ਜਿਵੇਂ ਆਪ ਨੂੰ ਕਈ ਕਿਸਾਨ ਵੀਰਾਂ ਦੇ ਫੋਨ ਆ ਰਹੇ ਆ ਵੀ ਸਾਡੇ ਦੋ ਨੰਬਰ ਪਾਣੀ ਹੈ, ਤਿੰਨ ਨੰਬਰ ਪਾਣੀ ਹੈ, ਸ਼ੋਰੇ ਦੀ ਸਮੱਸਿਆ ਹੈ, ਤੇ ਉਸ ਕਰਕੇ ਇਹਦਾ ਹੱਲ ਲੱਭਿਆ, ਇਹਦੀ ਸਾਰੀ ਸਟੱਡੀ ਕੀਤੀ। ਜਿਵੇਂ ਤੁਹਾਨੂੰ ਅੱਜ ਜਿਹੜੀ ਮੇਨ ਵੀਡੀਓ ਜਿਸ ਗੱਲ ਤੇ ਬਣਾ ਰਿਹਾ ਉਹ ਹੈ ਜਿਪਸਮ। ਜਿਵੇਂ ਕਿਸਾਨ ਵੀਰੋ, ਇਹ ਕੁਦਰਤੀ ਆਪਣੇ ਰਾਜਸਥਾਨ ਦੀ ਮਿੱਟੀ, ਕੁਦਰਤੀ ਮਿੱਟੀ, ਇਹਦੇ ਵਿੱਚ ਜਿਵੇਂ ਤੁਹਾਡੇ ਆਪਣੇ ਸਕਰੀਨ ਤੇ ਵੀ ਤੁਹਾਨੂੰ ਦਿਖਾ ਦਾਂਗੇ, ਦਿਖਾ ਦਿਖਾ ਰਹੇ ਹਾਂ। ਇਹਦੇ ਵਿੱਚ ਜਿਵੇਂ ਜਿਪਸਮ ਦੇ ਵਿੱਚ calcium, magnesium, sulphur, copper, carbon, ਮਤਲਬ ਵੀ ਸਾਰੇ ਪੋਟਾਸ਼ੀਅਮ ਲਾ ਲਓ, ਸਾਰੇ ਇਹਦੇ ਵਿੱਚ ਸਲਫਰ ਹੋ ਗਈ, ਸਾਰੇ ਟੈਕਨੀਕਲ ਇਹਦੇ ਵਿੱਚ ਹੈਗੇ ਆ ਜਿਪਸਮ ਦੇ ਵਿੱਚ। ਇਹਦੀ ਤੁਸੀਂ ਮਾਤਰਾ ਜਿਵੇਂ ਐਸ ਸੀ ਜੀ ਐਸ ਪੀ ਦਾ ਅਸੀਂ ਇਹਦਾ ਇਹਦੀ ਰਿਪੋਰਟ ਲਈ, ਇਹਦਾ ਸਾਰਾ ਦੇਖਿਆ। ਇਹਦੇ ਵਿੱਚ ਹੁਣ ਚਲੋ ਹੋਰ ਜਿਪਸਮ ਵੀ ਅਸੀਂ ਯੂਜ਼ ਕੀਤੀਆਂ ਸੀ, ਪਰ ਇਹ ਜਿਪਸਮ ਸਾਨੂੰ ਵਧੀਆ ਲੱਗੀ, ਜੀ ਐਸ ਪੀ ਦੀ ਜਿਪਸਮ ਹੈ ਇਹ ਰਾਜਸਥਾਨ ਦੀ, ਇਹ ਸਾਨੂੰ ਸਭ ਤੋਂ ਵਧੀਆ ਲੱਗੀ। ਇਹਦੀ ਰਿਪੋਰਟ ਵੀ ਅਸੀਂ ਕਰਵਾਈ ਆ, ਰਿਪੋਰਟ ਤੁਹਾਨੂੰ ਸਕਰੀਨ ਤੇ ਲਾ ਦਿਖਾ ਰਹੇ ਹਾਂ। ਇਹਦੇ ਵਿੱਚ ਆ ਪੂਰੇ ਪ੍ਰੋਪਰ ਜਿਹੜਾ ਕੁਛ ਕਿੰਨਾ ਕੁਛ ਹੋਣਾ ਚਾਹੀਦਾ ਉਹਨਾਂ ਕੁਛ ਇਹਦੇ ਵਿੱਚ ਹੈਗਾ। ਤੇ ਇਹਦੇ ਜਿਵੇਂ ਜਿੱਥੇ ਦੋ ਨੰਬਰ ਪਾਣੀ ਹੈ ਜਾਂ ਢਾਈ ਨੰਬਰ, ਤਿੰਨ ਨੰਬਰ ਪਾਣੀ ਆ, ਉੱਥੇ ਜਿਪਸਮ ਤੁਸੀਂ ਇਹਦੇ, ਕਿਉਂਕਿ ਆਪਣਾ ਧਿਆਨ ਹੈ ਜਿਹੜਾ ਵੱਡੀਆਂ ਖਾਦਾਂ ਵੱਲ ਜ਼ਿਆਦਾ ਧਿਆਨ ਹੈ, ਕਈ ਵੀਡੀਓ ਬਣਾਤੀਆਂ ਵੀ ਆਪਾਂ ਵੱਡੀਆਂ ਖਾਦਾਂ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ, ਛੋਟੇ ਤੱਤ ਵੱਲ ਇਹਦਾ ਆਪਾਂ ਘੱਟ ਧਿਆਨ ਦਿੰਦੇ ਹਾਂ। ਇਹਦੇ ਵਿੱਚ ਜਿਵੇਂ ਛੋਟੇ ਸਾਰੇ ਤੱਤ ਹੈ, ਤੁਹਾਨੂੰ ਸਕਰੀਨ ਤੇ ਵੀ ਦਿਖਾ ਰਹੇ ਹਾਂ, ਇਹਦੇ ਵਿੱਚ ਛੋਟੇ ਤੱਤ ਸਾਰੇ ਹੈ, ਤੇ ਸਾਨੂੰ ਇਹ ਜਿਪਸਮ ਵਧੀਆ ਲੱਗੀ। ਇਸ ਕਰਕੇ ਵੀਰੋ ਤੁਸੀਂ ਜਿਪਸਮ ਤਾਂ ਜਿੱਥੇ ਪਾਣੀ ਦੋ ਨੰਬਰ ਹੈ, ਢਾਈ ਨੰਬਰ ਹੈ ਜਾਂ ਤਿੰਨ ਨੰਬਰ ਹੈ, ਸ਼ੋਰੇ ਦੀ ਸਮੱਸਿਆ ਹੈ, ਉੱਥੇ ਤੁਸੀਂ ਜਿਪਸਮ ਜ਼ਰੂਰ ਪਾਓ। ਜਿਵੇਂ ਚਲੋ ਸਲਫਰ ਸੁਲਫਰ ਤਾਂ ਚਲੋ ਬਾਅਦ ਚੋਂ ਪੈਂਦੀ ਹੈ, ਪਰ ਉੱਥੇ ਸੁਪਰ ਪਾਉਣ ਦੀ ਲੋੜ ਨਹੀਂ।
ਆਪਾਂ ਨੂੰ ਇੱਕ ਸੁਪਰ ਪਾਉਣ ਦੀ ਲੋੜ ਨਹੀਂ ਉੱਥੇ, ਕੈਲਸ਼ੀਅਮ ਵਗੈਰਾ ਪਾਉਣ ਦੀ ਲੋੜ ਨਹੀਂ। ਇਹਦੇ ਵਿੱਚ ਜਿਹੜੇ ਤੱਤ ਹੈ ਸਾਰੇ ਜਿਹੜੇ ਆਪਾਂ ਇਕੱਲੇ ਇਕੱਲੇ ਕਰਕੇ ਨਹੀਂ ਪਾ ਸਕਦੇ, ਤੁਸੀਂ ਇਹ ਚਾਰ ਤੋਂ ਪੰਜ ਬੈਗ ਕਿੱਲੇ ਦੇ, ਇੱਕ ਕਿੱਲੇ ਵਿੱਚ ਚਾਰ ਤੋਂ ਪੰਜ ਬੈਗ ਪਾ ਸਕਦੇ ਹੋ। ਆਹੀ ਵੀਰੋ ਤੁਹਾਡੇ ਨਾਲ ਗੱਲ ਦੱਸਣ ਵਾਸਤੇ ਵੀਡੀਓ ਬਣਾਈ ਸੀ ਵੀ ਤੁਸੀਂ ਜਿਪਸਮ ਨੂੰ ਚਾਰ ਤੋਂ ਪੰਜ ਬੈਗ ਇੱਕ ਕਿੱਲੇ ਵਿੱਚ ਵਰਤੋ ਤੇ ਤੁਹਾਨੂੰ ਸਾਰੇ ਤੱਤਾਂ ਦੀ ਪੂਰਤੀ ਹੋਊਗੀ। ਤੇ ਜਿਨ੍ਹਾਂ ਦੇ ਇੱਥੇ ਦੋ ਢਾਈ ਨੰਬਰ ਤਿੰਨ ਨੰਬਰ ਪਾਣੀ ਹੈ ਝੋਨਾ, ਚਲੋ ਤੁਸੀਂ ਆਪਦੀ ਵੈਰਾਈਟੀ ਜਿਹੜੀ ਤੁਹਾਨੂੰ ਝੋਨਾ ਮੰਨਦਾ ਹਾਈਬ੍ਰਿਡ ਵਗੈਰਾ ਲਾ ਲਓ ਜਾਂ ਜਿਹੜੇ ਵੀ ਦੋ ਢਾਈ ਨੰਬਰ ਤੇ ਹੋ ਜਾਂਦੇ ਆ, ਤੁਹਾਨੂੰ ਜ਼ਿਆਦਾ ਤੁਹਾਡੇ ਏਰੀਏ 'ਚ ਪਤਾ ਲੱਗ ਜਾਂਦਾ ਵੀ ਇੱਥੇ ਆਪਣਾ ਕਿਹੜਾ ਝੋਨਾ ਹੁੰਦਾ। ਆਹੀ ਵੀਰੋ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਜਿਪਸਮ ਬਾਰੇ। ਜਿਪਸਮ ਨੂੰ ਤੁਸੀਂ ਪਹਿਲ ਦਿਓ, ਜਿਪਸਮ ਪਾ ਕੇ ਦੇਖੋ ਤੁਸੀਂ। ਇਹੀ ਨਹੀਂ ਕਹਿੰਦੇ ਜਿਵੇਂ ਤੁਹਾਡੇ ਦਸ ਕਿੱਲੇ ਹੈ, ਦੋ ਕਿੱਲਿਆਂ 'ਚ ਤੁਸੀਂ ਇਹ ਚਾਰ ਤੋਂ ਪੰਜ ਗੱਟੇ ਕਿੱਲੇ ਦੇ ਪਾ ਕੇ ਦੇਖੋ, ਦੋ ਕਿੱਲਿਆਂ 'ਚ ਤੁਸੀਂ ਪਾ ਕੇ ਦੇਖੋ, ਤੁਹਾਨੂੰ ਐਕਸਟਰਾ ਰਿਜ਼ਲਟ ਮਿਲਣਗੇ। ਇੱਥੇ ਇੱਥੇ ਨਾ ਕੋਈ ਪੀਲਾਪਨ ਆਵੇ, ਵਧੀਆ ਤੁਹਾਡੀ ਫਸਲ ਚੱਲ ਝੋਨਾ ਚੱਲੂਗਾ। ਆਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਵੀਰੋ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਆ ਕਰੋ, ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚ ਸਕੇ। ਇੱਕ ਜਿਹੜੇ ਮੇਰੇ ਵੀ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਇੱਕ ਆ ਫੇਸਬੁੱਕ ਤੇ ਆਪਣਾ ਪੇਜ ਬਣਿਆ, ਇਹਨੂੰ ਵੀ ਪਲੀਜ਼ ਫੋਲੋ ਕਰ ਲਿਓ, ਇੱਥੇ ਵੀ ਆਪਾਂ ਵੀਡੀਓ ਪਾਇਆ ਕਰਾਂਗੇ। ਧੰਨਵਾਦ ਜੀ।